ਚਲਦਾ ਵਾ ਧੰਦਾ ਨਜਾਇਜ਼ ਹਾਂਜੀ ਉਹਦੇ ਬਾਰੇ ਰਿਪੋਰਟ ਕੀਤੀਆਂ ਜੋੜੇ ਨਹੀਂਆਂ ਲੜਕੀਆਂ ਨੇ ਕੁਝ ਮੁੰਡੇ ਆ ਉਹ ਥੱਲੇ ਬੈਠੇ ਆ ਇਹ ਲੜਕੀਆਂ ਉੱਪਰ ਹੀ ਉਹਦੇ ਬਾਰੇ ਵੈਰੀਫਾਈ ਕਰ ਰਹੇ ਆ ਟੀਵੀਆਰ ਚੈੱਕ ਕਰ ਰਹੇ ਆ ਸਲੂਨ ਐ ਸਪਾ ਚੱਲੇ ਰਹੇ ਤੇ ਉਹਦੀ ਆਰ ਵਿੱਚ ਕੁਝ ਹੋਰ ਤਾਂ ਹੋ ਰਿਹਾ ਸੀ ਇੱਥੇ ਇਸੇ ਕਰਕੇ ਤੇ ਰਿਪੋਰਟ ਕੀਤਾ ਪਰ ਅਜੇ ਵੈਰੀਫਾਈ ਕਰ ਰਹੇ ਆ ਜੀ ਵੈਰੀਫਾਈ ਕਰਕੇ ਜਿਹੜੀ ਹੋਊਗੀ ਤੁਹਾਨੂੰ ਦੱਸ ਦਿਆਂਗੇ ਪਰ ਕਿੰਨੇ ਪੈਸੇ ਲੈਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ ਕਿਸ ਤਰ੍ਹਾਂ ਕੁਝ ਮੈਸੇਜਸ ਸੁਣਨੇ ਆ ਇਹਦੇ ਵਿੱਚ ਬ੍ਰਾਹਮਣ ਬੋਇਸ ਰੱਖੋ ਐਸੀ ਉਹਨਾਂ ਕੋ ਹੈਗੇ ਯਾਰ ਕਵਰ ਹੋਏ ਆ। ਤੁਸੀਂ ਸਾਰੇ ਵੈਰੀਫਾਈ ਕਰਾਂਗੇ। ਆ ਜੇ ਵੈਰੀਫਾਈ ਕਰ ਰਿਹਾ ਜੀ ਉਹ ਵੀ ਸਾਰਾ ਕੁਝ ਵੈਰੀਫਾਈ ਕਰਾਂਗੇ ਫਿਰ ਦੱਸ ਦਿਆਂਗੇ ਤੁਹਾਨੂੰ। ਸਰ ਕਿੰਨੀਆਂ ਕੁੜੀਆਂ ਮੰਡੇ ਅੰਦਰ ਜੀ? ਦੋੜੇ ਦੀ ਕੁੜੀਆਂ ਹੈਗੀਆਂ 6-7 ਕੁੜੀਆਂ ਨੇ ਪਾ ਚਾਰ-ਪੰਜ ਲੜਕੇ ਆ। ਕਿੰਨੇ ਸਮੇਂ ਤੋਂ ਸਰ ਸਲੂਨ ਚੱਲ ਰਿਹਾ ਜੀ ਇੱਥੇ? ਇਹ ਮੈਂ ਤਾਂ ਹੁਣ ਸਰ ਜਰਰੀ ਲੜਕੇ ਚੱਕ ਇਸ ਦਾ ਪ੍ਰਾਣਾ ਚੱਲ ਰਿਹਾ। ਹਾਂ ਜੀ। ਸਰ ਕੋਈ ਜੀ ਲੜਕੀਆਂ ਲੋਕਲ ਨੇ? ਨਹੀਂ ਨਹੀਂ ਬਦਈ ਕੋਈ ਨਹੀਂ। ਸਰ ਲੜਕੀਆਂ ਲੋਕਲ ਨੇ। ਲੋਕਲ ਲੋਕਲ ਲੋਕਲ। ਲੋਕਲ। ਉਹ ਚੈੱਕ ਕਰ ਰਹੇ ਹਾਂ ਸਾਰਾ ਕੁਝ ਕਰ ਰਹੇ ਚੈੱਕ ਉਹ ਤੁਹਾਨੂੰ ਦੱਸ ਦੇਣੇ ਤੁਹਾਨੂੰ ਉਹ ਦੇਸ਼ੀ ਕਰੰਸੀ ਬ੍ਰਾਮਤ ਹੋਈ ਹੈ ਨਹੀਂ ਨਹੀਂ ਕੁਝ ਨਹੀਂ ਹੋ ਰਿਹਾ ਸਰ ਜੀ ਕਾਰਵਾਈ ਕਰਨ ਜਾ ਰਹੇ ਜੀ ਅਜੇ ਵੈਰੀਫਾਈ ਕਰਕੇ ਕਾਰਵਾਈ ਹੋਊਗੀ ਜੇ ਗਲਤੀ ਹੋਏ ਤਾਂ ਕਾਰਵਾਈ ਹੋਊਗੀ ਇਹਨਾਂ ਦੇ ਕੋਲ ਨਹੀਂ ਕਾਰਵਾਈ ਹੋਊਗੀ ਸਰ ਇਹ ਜੀ ਸੀਨੀਅਰ ਲੀਡਰ ਵੀ ਲੋਕੀ ਅੰਦਰ ਉਹ ਵੀ ਪਤਾ ਲੱਗ ਜੂ ਜਦੋਂ ਕਰਾਂਗੇ ਸਾਰਾ ਕੁ ਉਹ ਵੀ ਪਤਾ ਲੱਗ ਜਾਊਗਾ ਸਾਰਾ ਕੁ ਸਰ ਜੀ ਇੱਕ ਗੱਲ ਹੈ ਮੇਰੀ ਗੱਲ ਕਿ ਲੜਕੀਆਂ ਦੀ ਏਜੂ ਕਿ ਇਹ ਕਿੱਥੋਂ ਦੀ ਆਈਆਂ ਵਿਦੇਸ਼ੀਆਂ ਨੇ ਕਿ ਲੋਕਾਂ ਨਹੀਂ ਇਥੋਂ ਦੀਆਂ ਲੋਕਲ ਨੇ ਇਹ ਵੀ ਇਹ ਤੋਂ ਆ ਰਹੀ ਹੈ ਜਿੱਥੇ ਉਹ ਤਾਂ ਜੇ ਪੁੱਛ ਰਹੇ ਆ ਉਹਨਾਂ ਨੂੰ ਅੰਦਰ ਪੁੱਛ ਕੇ ਚੱਲ ਰਹੀ ਆ ਜਦੋਂ ਪੁੱਛ ਕੇ ਕਰਾਂਗੇ ਫੇਰ ਹੀ ਡਿਟੇਲ ਜੀ ਦੱਸਾਂਗੇ ਤੁਹਾਨੂੰ ਇਨਫਰਮੇਸ਼ਨ ਕੀ ਮਿਲੀ ਇਨਫਰਮੇਸ਼ਨ ਤੇ ਇਹੀ ਮਿਲੀ ਵੀ ਇੱਥੇ ਨਜਾਇਜ਼ਤਾ ਦਾ ਹੁੰਦਾ ਵਾ ਪਾਲ ਕਿਨੇ ਕਿ ਪਾਲ ਕਿਨੇ ਗ੍ਰੀਪ ਪਾਲ ਕਿਨੇ